ਅੱਜ ਅਸੀਂ ਕੁਝ ਹੋਮੋਨਿਮਸ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਸ਼ਬਦ ਆਖਦੇ ਹਨ। ਇਸ ਵਿੱਚ ਇੱਕ ਸ਼ਬਦ ਦੇ ਕਾਫੀ ਅਰਥ ਹੁੰਦੇ ਹਨ, ਉਸ ਬਾਰੇ ਗੱਲ ਕਰਾਂਗੇ। ਜਿਵੇਂ ਡੇਟ ਨੂੰ ਇੱਕ ਪਾਸੇ ਮਿਤੀ ਜਾਂ ਤਰੀਕ ਆਖਦੇ ਹਨ, ਦੂਜੇ ਪਾਸੇ ਡੇਟ ਨੂੰ ਖਜੂਰ ਆਖਦੇ ਹਨ। ਵਾਚ ਨੂੰ ਦੇਖੋ ਅਤੇ ਦੂਜੇ ਪਾਸੇ ਵਾਚ ਨੂੰ ਘੜੀ ਵੀ ਆਖਦੇ ਹਨ। ਲਾਈਟ ਨੂੰ ਹਲਕਾ ਜਾਂ ਦੂਸਰੇ ਪਾਸੇ ਲਾਈਟ ਨੂੰ ਰੋਸ਼ਨੀ ਵੀ ਆਖਦੇ ਹਨ। ਮੈਚ ਮੈਚ ਨੂੰ ਇੱਕ ਪਾਸੇ ਮੈਚ ਖੇਡਾਂ ਨਾਲ ਸੰਬੰਧਿਤ ਹੈ ਤੇ ਦੂਸਰੇ ਪਾਸੇ ਮੈਚ ਨੂੰ ਇੱਕ ਮਾਚਿਸ ਦੀ ਤੀਲੀ ਵੀ ਆਖਦੇ ਹਨ। ਸੀਲ ਸੀਲ ਦਾ ਮਤਲਬ ਕਿਸੇ ਚੀਜ਼ ਨੂੰ ਬੰਦ ਕਰਨਾ, ਸੀਲ ਕਰਨਾ ਆਖਦੇ ਹਨ ਤੇ ਦੂਸਰੇ ਪਾਸੇ ਸੀਲ ਇੱਕ ਸਮੁੰਦਰੀ ਜੀਵ ਦਾ ਨਾਂ ਵੀ ਹੁੰਦਾ ਹੈ। ਰਾਈਟ ਨੂੰ ਅਸੀਂ ਸੱਜਾ ਵੀ ਆਖਦੇ ਹਾਂ ਤੇ ਦੂਸਰੇ ਪਾਸੇ ਰਾਈਟ ਦਾ ਮਤਲਬ ਠੀਕ ਹੁੰਦਾ ਹੈ। ਟੋਸਟ ਦਾ ਇੱਕ ਪਾਸੇ ਮਤਲਬ ਕਿਸੇ ਬ੍ਰੈਡ ਨੂੰ ਟੋਸਟ ਕਰਨਾ ਤੇ ਦੂਸਰੇ ਪਾਸੇ ਟੋਸਟ ਨੂੰ ਚੈਸ ਕਰਨਾ ਜਾਂ ਕਿਸੇ ਖੁਸ਼ੀ ਨੂੰ ਸੈਲੀਬ੍ਰੇਟ ਕਰਨਾ ਆਖਦੇ ਹਨ। ਟ੍ਰਿਪ ਦਾ ਮਤਲਬ ਯਾਤਰਾ ਤੇ ਦੂਸਰੇ ਪਾਸੇ ਟ੍ਰਿਪ ਤੁਹਾਡਾ ਪੈਰ ਕਿਸੇ ਪਾਸੇ ਫਸ ਜਾਣ ਨੂੰ ਟ੍ਰਿਪ ਵੀ ਆਖਦੇ ਹਨ। ਪਾਰਕ ਇੱਕ ਖੁੱਲੀ ਜਗ੍ਹਾ ਤੇ ਘੁੰਮਣ ਵਾਲੀ ਜਗ੍ਹਾ ਨੂੰ ਪਾਰਕ ਆਖਦੇ ਹਨ। ਦੂਸਰੇ ਪਾਸੇ ਇੱਕ ਕਾਰ ਨੂੰ ਖੜਾਉਣ ਲਈ ਵਰਤੀ ਜਾਣ ਵਾਲੀ ਥਾਂ ਨੂੰ ਵੀ ਪਾਰਕ ਆਖਿਆ ਜਾਂਦਾ ਹੈ। ਵੇਵ ਇੱਕ ਲਹਿਰ ਨੂੰ ਆਖਦੇ ਹਨ ਤੇ ਦੂਸਰੇ ਪਾਸੇ ਅਸੀਂ ਵੇਵ ਨੂੰ ਹੱਥ ਹਿਲਾਉਣਾ ਵੀ ਆਖਦੇ ਹਾਂ। ਰੌਕ ਰੌਕ ਕਰਨਾ ਜਾਂ ਕਿਸੇ ਚੀਜ਼ ਨੂੰ ਵਧੀਆ ਢੰਗ ਨਾਲ ਕਰਨ ਨੂੰ ਰੌਕ ਆਖਦੇ ਹਨ ਤੇ ਦੂਸਰੇ ਪਾਸੇ ਰੌਕ ਦਾ ਮਤਲਬ ਚਟਾਨ ਜਾਂ ਪੱਥਰ ਵੀ ਹੁੰਦਾ ਹੈ।